ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਦੋਸਤੋ, ਜਿਹੜੀ ਮੈਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਉਹ ਫਾਦਰਸ ਡੇ ਨੂੰ ਲੈ ਕੇ ਆ, ਇੱਕ ਪਿਤਾ ਦਾ ਦਿਨ ਜੋ ਕਿ ਬੱਚਿਆਂ ਦੇ ਲਈ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸੀ। ਮੇਰੇ ਲਈ ਮੈਨੂੰ ਸਰਪ੍ਰਾਈਜ਼ ਦਿੱਤਾ ਗਿਆ ਸੀ ਕਿ ਮੈਂ ਜਦੋਂ ਘਰੋਂ ਘਰ ਆਇਆ, ਬਾਹਰ ਗਿਆ ਵਾ ਸੀ, ਤੇ ਮੈਨੂੰ ਮੇਰੇ ਬੱਚਿਆਂ ਨੇ ਅੰਦਰ ਨਾ ਵੜਨ ਦਿੱਤਾ ਕਮਰੇ ਵਿੱਚ ਕਿ ਪਾਪਾ ਨਹੀਂ, ਅੰਦਰ ਨਹੀਂ ਜਾਣਾ ਤੁਸੀਂ ਹਜੇ, ਜਿੰਨਾ ਚਿਰ ਅਸੀਂ ਤੁਹਾਨੂੰ ਕਹਿੰਦੇ ਨਹੀਂ। ਤੇ ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਤੇ ਮੈਂ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਜਿਹੜੇ ਬਲੂਨ ਫੋੜੇ ਗਏ ਕਿ ਦੱਸਿਆ ਕਿ ਪਾਪਾ ਅੱਜ ਫਾਦਰਸ ਡੇ ਆ, ਕਿ ਅੱਜ ਪਾਪਾ ਦਾ ਦਿਨ ਆ। ਤੋ ਚੰਗਾ ਲੱਗਿਆ ਬੱਚਿਆਂ ਲਈ, ਕਿਉਂਕਿ ਉਹਨਾਂ ਦੇ ਜਨਮ ਦਿਨ ਮਨਾਈਦੇ ਆ, ਉਹਨਾਂ ਦੀਆਂ ਹਰ ਜ਼ਰੂਰਤਾਂ ਪੂਰੀਆਂ ਕਰੀਦੀਆਂ ਜੋ ਸੰਭਵ ਹੁੰਦੀਆਂ। ਜਦੋਂ ਕੋਈ ਬੱਚੇ ਇਸ ਤਰ੍ਹਾਂ ਮਾਪੇ ਨੂੰ ਖੁਸ਼ੀ ਦਿੰਦੇ ਆ ਤਾਂ ਬੜਾ ਮਨ ਨੂੰ ਜਿਹੜਾ ਖੁਸ਼ੀ ਮਿਲਦੀ ਆ, ਕਿਉਂਕਿ ਦੋਸਤੋ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਜ਼ਿੰਦਗੀ ਦੇ ਵਿੱਚ ਚੰਗੀ ਜ਼ਿੰਦਗੀ ਜਿਉਣ ਦਾ ਕੰਮ ਕਰਦੀਆਂ। ਜਿੱਥੇ ਪਿਆਰ ਥਵਾਕ ਬਣਿਆ ਹੁੰਦਾ, ਉੱਥੇ ਇਹ ਖੁਸ਼ੀਆਂ ਹੋਰ ਚੰਨ ਨਾਲ ਜਿਹੜੀਆਂ ਲਾ ਦਿੰਦੀਆਂ। ਤਾਂ ਬੱਚਿਆਂ ਨੇ ਆਪਣੇ ਵੱਲੋਂ ਮੈਨੂੰ ਗਿਫਟ ਦਿੱਤੇ ਗਏ, ਤਾਂ ਮੈਨੂੰ ਆਪਦੀ ਸੋਚ ਦੇ ਮੁਤਾਬਕ ਚਾਕਲੇਟ, ਟੌਫੀਆਂ, ਹੋਰ ਵੀ ਅਨੇਕਾਂ ਚੀਜ਼ਾਂ ਦਿੱਤੀਆਂ ਗਈਆਂ ਅਤੇ ਬਾਅਦ ਵਿੱਚ ਆਪ ਹੀ ਸਾਰਿਆਂ ਨੇ ਖਾ ਲਈਆਂ। ਅਤੇ ਕਿ ਉਹਨਾਂ ਨੂੰ ਦੇਖ ਕੇ ਇੱਕ ਬਚਪਨ ਯਾਦ ਆਇਆ ਕਿ ਬਚਪਨ ਵਿੱਚ ਅਸੀਂ ਵੀ ਇੱਦਾਂ ਹੀ, ਹੈ ਨਾ, ਜਦੋਂ ਅਸੀਂ ਛੋਟੇ ਹੁੰਦੇ ਸੀ, ਮੇਰੇ ਭੈਣ ਭਰਾ ਅਤੇ ਅਸੀਂ ਚਾਰਾਂ ਜਣਿਆਂ ਨੇ ਜਦੋਂ ਵੀ ਕੋਈ ਚੀਜ਼ ਆਉਣੀ, ਸਾਡੇ ਨਾਨਾ ਜੀ ਸਰਦਾਰ ਨੱਥਾ ਸਿੰਘ ਜੀ ਜਾਂ ਮੰਮੀ ਡੈਡੀ ਕੋਈ ਵੀ ਚੀਜ਼ ਲਿਆਉਂਦੇ ਸੀ ਅਤੇ ਇਸ ਤਰ੍ਹਾਂ ਹੀ ਅਸੀਂ ਵੰਡ ਕੇ ਖਾਣੀ ਸਾਰਿਆਂ ਨੇ, ਅਤੇ ਉਹ ਗੱਲਾਂ ਯਾਦ ਆ ਜਾਂਦੀਆਂ, ਹੈ ਨਾ, ਅਤੇ ਬੜਾ ਮਨ ਨੂੰ ਚੰਗਾ ਲੱਗਦਾ ਕਿ ਉਹ ਵੀ ਦਿਨ ਸੀ ਬਚਪਨ ਦੇ, ਮੁੜ ਕੇ ਨਹੀਂ ਆਉਣੇ ਵਾਪਸ। ਅਤੇ ਨਿੱਕੀਆਂ ਨਿੱਕੀਆਂ ਖੁਸ਼ੀਆਂ ਦੇ ਵਿੱਚੋਂ ਆਪਣੇ ਉਹ ਦਿਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਬੜਾ ਚੰਗਾ ਲੱਗਿਆ। ਅਤੇ ਹੁਣ ਹਾਸੇ ਦੀ ਗੱਲ ਦੱਸਾਂ ਤੁਹਾਨੂੰ ਕਿ ਬੱਚਿਆਂ ਨੇ ਜਦੋਂ ਮੇਰੇ ਲਈ ਗਿਫਟ ਕੱਢੇ ਅਤੇ ਮੈਂ ਟੇਬਲ 'ਤੇ ਕੀਤੇ ਅਤੇ ਆਪ ਹੀ ਸਾਰੇ ਚੱਕ ਕੇ ਖਾ ਗਏ, ਨਾ ਮੈਨੂੰ ਕੋਈ ਦਿੱਤੀ ਚੀਜ਼ ਵਿੱਚੋਂ ਉਹਦੇ। ਅਤੇ ਮਤਲਬ ਖੁਸ਼ੀ ਮੇਰੇ ਲਈ ਸੀਗੀ, ਹੈ ਨਾ, ਬਹੁਤ ਵੱਡੀ ਸੀ ਉਹਨਾਂ ਨੂੰ ਦੇਖ ਕੇ ਅਤੇ ਬੜਾ ਚੰਗਾ ਲੱਗਾ, ਮਨ ਨੂੰ ਬਹੁਤ ਖੁਸ਼ੀ ਹੋਈ ਆ। ਅਤੇ ਪਹਿਲੀ ਵਾਰ ਅੱਜ ਜਿਹੜਾ ਫਾਦਰਸ ਡੇ ਮਨਾਇਆ ਗਿਆ, ਅਤੇ ਕਿਉਂਕਿ ਬੱਚੇ ਛੋਟੇ ਆ, ਹੈ ਨਾ, ਜਿਵੇਂ ਜਿਵੇਂ ਹੁਣ ਬੱਚੇ ਵੱਡੇ ਹੁੰਦੇ ਉਹਨਾਂ ਨੂੰ ਹੌਲੀ ਉਵੇਂ ਸਾਡੇ ਤਿਉਹਾਰ ਪਤਾ ਲੱਗਦੇ ਆ। ਅਤੇ ਬਹੁਤ ਚੰਗਾ ਲੱਗਿਆ ਜੀ। Thank you, ਤੁਸੀਂ ਪਿਆਰ ਦੇ ਰਹੇ ਹੋ। ਸੋ ਗਿੱਲ ਰਾਊਕੇ YouTube channel ਨੂੰ ਸਬਸਕ੍ਰਾਈਬ ਕਰ ਲਓ। ਸੋ ਅੱਜ ਦੇ ਦਿਨ ਨੂੰ ਜਿੱਥੇ ਮੇਰੇ ਬੇਟਾ ਅਤੇ ਮੇਰੀ ਬੇਟੀ ਨੇ ਜਿਹੜਾ ਮੈਨੂੰ ਪਿਆਰ ਦਿੱਤਾ, ਉੱਥੇ ਹੀ ਮੇਰੇ ਨੇਬਰ ਆ, ਮੇਰੇ ਮੇਰੇ ਭਤੀਜਾ, ਮੇਰੀ ਭਤੀਜੀ, ਉਹ ਵੀ ਮੇਰੇ ਨਾਲ ਸੀ ਅਤੇ ਉਹਨਾਂ ਦੇ ਫਰੈਂਡਸ ਤੌਰ 'ਤੇ ਸਾਂਝਾ ਜਿਹੜਾ ਪ੍ਰੋਗਰਾਮ ਲੈ ਕੇ ਸੀ ਇਹ। ਸੋ thank you ਮੇਰੇ ਬੱਚਿਆਂ ਦਾ ਔਰ ਆਪ ਸਭ ਦਾ thank you ਜੋ ਦੇਖ ਰਹੇ ਹੋ Daily Rauke News and Gill Rauke YouTube channel. ਜਿਨ੍ਹਾਂ ਨੇ ਵੀ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰੋ ਤਾਂ ਜੋ ਨਵੀਂ ਨਵੀਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ ਜੀ। ਬਹੁਤ ਧੰਨਵਾਦ, ਧੰਨਵਾਦ, ਧੰਨਵਾਦ।